ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਮਨਪ੍ਰੀਤ ਸਿੰਘ ਮੰਨਾ ਜਿੰਦਾਬਾਦ। ਸਰਦਾਰ ਮਨਪ੍ਰੀਤ ਸਿੰਘ ਮੰਨਾ ਜਿੰਦਾਬਾਦ। ਚੋਣ ਨਿਸ਼ਾਨ ਝਾੜੂ, ਚੋਣ ਨਿਸ਼ਾਨ ਝਾੜੂ। ਮਨਪ੍ਰੀਤ ਸਿੰਘ ਮੰਨਾ ਜਿੰਦਾਬਾਦ। ਮਨਪ੍ਰੀਤ ਆਦਮੀ ਪਾਰਟੀ ਜਿੰਦਾਬਾਦ। ਚੋਣ ਨਿਸ਼ਾਨ ਝਾੜੂ, ਚੋਣ ਨਿਸ਼ਾਨ ਝਾੜੂ।
ਤੁਸੀਂ ਪਹਿਲੇ ਅਕਾਲੀ ਦਲ ਦੀ ਪਾਰਟੀ ਦੇ ਵੱਲੋਂ ਇਲੈਕਸ਼ਨ ਲੜੇ ਸੀ, ਹੁਣ ਤੁਸੀਂ ਆਮ ਆਦਮੀ ਪਾਰਟੀ ਦੇ ਵੱਲੋਂ ਲੜ ਰਹੇ ਹੋ, ਕਿਉਂਕਿ ਸੇਵਾ ਤਾਂ ਦੇਖੋ ਤੁਸੀਂ ਉਹਦੇ ਵਿੱਚ ਵੀ ਰਹਿ ਕਰ ਸਕਦੇ ਹੋ। ਇਸ ਦਾ ਕੀ ਕਾਰਨ ਰਿਹਾ ਕਿ ਤੁਸੀਂ ਜਿਹੜੀ ਪਾਰਟੀ ਜਿਹੜੀ ਛੱਡ ਕੇ ਆਮ ਆਦਮੀ ਪਾਰਟੀ ਵਿੱਚ?
ਗੱਲ, ਆਮ ਆਦਮੀ ਪਾਰਟੀ ਨੇ ਯੂਥ ਨੂੰ ਬਹੁਤ ਪ੍ਰਮੋਟ ਕੀਤਾ। ਬਾਕੀਆਂ ਜਿੰਨੀਆਂ ਵੀ ਪਾਰਟੀਆਂ ਸੀ, ਚਾਹੇ ਉਹ ਅਕਾਲੀ ਦਲ ਸੀ, ਚਾਹੇ ਉਹ ਕਾਂਗਰਸ ਸੀ, ਉਹ ਅਹੁਦੇਦਾਰ ਜਾਂ ਕੋਈ ਚੇਅਰਮੈਨ ਉਦੋਂ ਲਾਉਂਦੇ ਸੀ ਜਦੋਂ ਅਖੀਰਲੇ 3 ਮਹੀਨੇ ਸਰਕਾਰ ਦੇ ਰਹੇ ਹੁੰਦੇ ਸੀ। ਵਾਰਡ ਦੇ ਵਿੱਚ ਕਾਂਗਰਸ ਨੇ ਉਮੀਦਵਾਰ ਭੇਜਿਆ, ਉਹ ਸਾਡੇ ਵਾਰਡ ਦਾ ਰਹਿਣ ਵਾਲਾ ਨਹੀਂ। 95% ਲੋਕ ਉਹਨੂੰ ਨਹੀਂ ਜਾਣਦੇ ਹੋਣਗੇ ਤੇ ਉਹ ਕਿਸ ਮੂੰਹ ਨਾਲ ਸਾਡੇ ਵਾਰਡ ਦੇ ਵਿੱਚ ਆ ਕੇ ਵੋਟ ਮੰਗੂਗਾ?
ਜਿਹੜਾ ਨਸ਼ਿਆਂ ਦੇ ਉੱਤੇ ਇੱਕ ਗੱਲ ਕੀਤੀ ਜਾਂਦੀ ਕਿ ਕੋਈ ਵੀ ਸਰਕਾਰ ਅਗਰ ਸੱਤਾ ਜਾਂਦੀ ਹੈ ਕਿ ਨਸ਼ੇ ਮੁਕਤ ਪੰਜਾਬ ਬਣਾਵਾਂਗੇ, ਲੇਕਿਨ ਉਹ ਜਿਹੜੇ ਵਾਅਦੇ ਹੈ, ਦਾਅਵੇ ਹੈ, ਉਹ ਖੋਖਲੇ ਨਜ਼ਰ ਆਉਂਦੇ।
ਸਾਡੇ ਹਲਕਾ ਸੈਂਟਰਲ ਦੇ ਐਮਐਲਏ ਅਸ਼ੋਕ ਪ੍ਰੈਸ਼ਰ ਬਿਲਕੁਲ ਨਸ਼ੇ ਦੇ ਸਖਤ ਖਿਲਾਫ ਹੈ। ਮੈਨੂੰ ਬਾਕੀ ਜਗ੍ਹਾ ਨਹੀਂ ਪਤਾ, ਪਰ ਮੈਨੂੰ ਇਹ ਗੱਲ ਪਤਾ ਵੀ ਹਲਕਾ ਸੈਂਟਰਲ ਦੇ ਵਿੱਚ ਨਸ਼ਾ ਵਿਕਣਾ ਬੰਦ ਹੋ ਗਿਆ।
ਤੁਸੀਂ ਦੇਖ ਰਹੇ ਹੋ PEHLI AWAAZ LIVE ਤੇ ਮੈਂ ਹਾਂ ਤੁਹਾਡੇ ਨਾਲ ਕਪਿਲ ਕਤਿਆਲ। ਦੋਸਤੋ, ਜਿਵੇਂ ਜਿਵੇਂ ਹੁਣ ਤਰੀਕ ਜਿਹੜੀ ਹੈ 21 ਤਰੀਕ ਜਿਹੜੀ ਨਗਰ ਕੌਂਸਲ ਚੋਣਾਂ ਦੀ ਨਜ਼ਦੀਕ ਆਉਂਦੀ ਜਾ ਰਹੀ, ਤਾਂ ਉਵੇਂ ਵੀ ਸਿਆਸੀ ਪਾਰਟੀ ਦੇ ਵੱਲੋਂ ਜਿਹੜਾ ਆਪਣਾ ਚੋਣ ਪ੍ਰਚਾਰ ਤੇਜ਼ ਕੀਤਾ ਜਾ ਰਿਹਾ। ਅਸੀਂ ਹੁਣ ਮੌਜੂਦ ਹਾਂ ਲੁਧਿਆਣਾ ਦੇ ਵਾਰਡ ਨੰਬਰ 78 ਦੇ ਵਿੱਚ, ਜਿੱਥੇ ਕਿ ਸੁਰਿੰਦਰ ਕੌਰ ਮੰਨਾ ਜਿਹੜੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ, ਤਾਂ ਉਹਨਾਂ ਦੇ ਜਿਹੜੇ ਬੇਟੇ ਨੇ ਮਨਪ੍ਰੀਤ ਸਿੰਘ ਮੰਨਾ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਇਹਨਾਂ ਚੋਣਾਂ ਨੂੰ ਲੈ ਕੇ ਕੀ ਕਹਿਣਾ ਚਾਹਣਗੇ। ਸਭ ਤੋਂ ਪਹਿਲੇ ਸਵਾਗਤ ਹੈ ਜੀ ਮਨਪ੍ਰੀਤ ਜੀ ਤੁਹਾਡਾ PEHLI AWAAZ LIVE ਤੇ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ PEHLI AWAAZ LIVE ਦਾ। ਅੱਜ ਤੁਹਾਡੇ ਜਿੰਨਾ ਤੁਸੀਂ ਸਾਰੇ ਸਰੋਤਿਆਂ ਦੇ ਦਰਸ਼ਨ ਕਰਵਾਏ ਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ ਮੰਨਾ ਜੀ, ਜਿਸ ਤਰ੍ਹਾਂ ਹੁਣ ਤਰੀਕ ਵੀ ਨਜ਼ਦੀਕ ਆ ਰਹੀ ਹੈ, ਕਿਉਂਕਿ ਜਿਹੜੇ ਜਾਣਕਾਰੀ ਮੁਤਾਬਿਕ ਤੁਹਾਨੂੰ ਦੱਸ ਦਈਏ ਕਿ ਜਿਹੜੇ ਇੱਥੇ ਲੋਕ ਨੇ ਵਾਰਡ ਦੇ ਤੁਹਾਡੇ, ਉਹਨਾਂ ਦਾ ਕਹਿਣਾ ਕਿ ਤੁਹਾਡੀ ਛਵੀ ਬਹੁਤ ਅੱਛੀ ਹੈ, ਦੁਬਾਰਾ ਤੋਂ ਤੁਸੀਂ ਫੇਰ ਇੱਕ ਵਾਰ ਚੋਣ ਮੈਦਾਨ ਦੇ ਵਿੱਚੋਂ ਕਿਸ ਤਰ੍ਹਾਂ ਦੀ, ਜਿਸ ਤਰ੍ਹਾਂ ਦੀ ਸੁਵਿਧਾਵਾਂ ਜਿਹੜੀਆਂ ਕਿ ਲੋਕਾਂ ਨੂੰ ਦੋਗੇ ਸੀਵਰੇਜ ਜਿੱਤਣ ਤੋਂ ਬਾਅਦ?
ਬਿਲਕੁਲ, 2019 ਦੇ ਵਿੱਚ ਲੋਕਾਂ ਨੇ ਸਾਨੂੰ, 2018 ਦੇ ਵਿੱਚ ਲੋਕਾਂ ਨੇ ਸਾਨੂੰ ਚੁਣਿਆ ਸੀ, 5 ਸਾਲ ਦੀ ਸੇਵਾ ਦਿੱਤੀ ਸੀ, ਪਰ ਇਲੈਕਸ਼ਨਾਂ ਲੇਟ ਹੋਣ ਕਰਕੇ ਚਾਹੇ ਸਾਡੀ ਟਰਮ ਖਤਮ ਹੋ ਗਈ, ਪਰ ਅਸੀਂ ਫੇਰ ਵੀ ਜਿਹੜੀ ਆਪਣੀ ਸੇਵਾ ਜਾਰੀ ਰੱਖੀ। 7 ਸਾਲ ਅਸੀਂ ਲੋਕਾਂ ਦੇ ਵਿੱਚ ਰਹੇ, ਲੋਕਾਂ ਦੇ ਕੰਮ ਕੀਤੇ। ਵਾਰਡ ਦਾ ਕੋਈ ਵੀ ਇਹੋ ਜਿਹਾ ਕੰਮ ਨਹੀਂ ਸੀ ਜਿਹੜਾ ਅਧੂਰਾ ਰਹਿ ਗਿਆ ਹੋਵੇ। ਤਕਰੀਬਨ 80 ਤੋਂ 85% ਜਿਹੜੇ ਕੰਮ ਆ ਉਹ ਕੰਪਲੀਟ ਹੋਏ। ਉਸੇ ਬਿਹਾਫ ਦੇ ਉੱਤੇ ਅਸੀਂ ਲੋਕਾਂ ਕੋਲ ਵੋਟਾਂ ਮੰਗਣ ਜਾ ਰਹੇ ਹਾਂ ਵੀ ਜੇ ਤੁਹਾਡੀ ਗਲੀਆਂ ਬਣੀਆਂ, ਜੇ ਤੁਹਾਡੀ ਗਲੀਆਂ ਦੇ ਵਿੱਚ ਸੀਵਰ ਪਏ ਆ, ਜੇ ਤੁਹਾਨੂੰ ਟਿਊਬਵੈੱਲ ਲੱਗੇ ਆ ਤੁਹਾਡੇ ਇਲਾਕਿਆਂ ਦੇ ਵਿੱਚ, ਜੇ ਤੁਹਾਡੀ ਸਟਰੀਟ ਲਾਈਟਾਂ ਲੱਗ ਗਈਆਂ ਤਾਂ ਸਾਨੂੰ ਵੋਟ ਪਾ ਦਿਓ। ਜੇ ਤੁਹਾਡੇ ਕੰਮ ਹੋਏ, ਮੰਨਾ ਤੁਹਾਡੇ ਸੁੱਖ ਦੁੱਖ ਦੇ ਵਿੱਚ ਹਾਜ਼ਰ ਹੋਇਆ ਤਾਂ ਸਾਨੂੰ ਵੋਟ ਪਾ ਦਿਓ। ਜੇ ਮੰਨੇ ਨੇ ਹਮੇਸ਼ਾ ਕੋਈ ਵੀ ਬਿਪਤਾ ਆਈ, ਚਾਹੇ ਉਹ ਕੋਵਿਡ ਦਾ ਸਮਾਂ ਆਇਆ, ਚਾਹੇ ਕੋਈ ਕੈਂਪ, ਆਧਾਰ ਕਾਰਡ ਕੈਂਪ ਹੋਵੇ, ਚਾਹੇ ਕੋਈ ਆਯੁਸ਼ਮਾਨ ਕਾਰਡ ਕੈਂਪ ਹੋਵੇ, ਡਾਕਟਰ ਦੇ ਕੈਂਪ ਹੋਵੇ, ਅਸੀਂ ਉਹ ਸੇਵਾ ਕੀਤੀ, ਉਹਦੇ ਬਦਲੇ ਵੋਟ ਪਾ ਦਿਓ। ਸਭ ਤੋਂ ਵੱਡੀ ਗੱਲ, ਸਾਡੇ ਉੱਤੇ 7 ਸਾਲਾਂ ਦੇ ਵਿੱਚ ਇੱਕ ਵੀ ਇਹੋ ਜਿਹਾ ਦਾਗ ਨਹੀਂ ਵੀ ਕੋਈ ਬੰਦਾ ਕਹਿ ਦੇ ਵੀ ਮੰਨੇ ਨੇ ਕਰਪਸ਼ਨ ਕੀਤੀ ਜਾਂ ਮੰਨੇ ਨੇ 1 ਰੁਪਈਆ ਲੈ ਕੇ ਵੀ ਜਿਹੜਾ ਸਾਡਾ ਕੰਮ ਕੀਤਾ। ਇਹ ਸਭ ਤੋਂ ਵੱਡਾ ਜਿਹੜਾ ਸਾਡਾ ਪੋਜ਼ਿਟਿਵ ਪੁਆਇੰਟ ਆ। ਲੋਕ ਅੱਜ ਇਸ ਗੱਲ ਨੂੰ ਮੰਨ ਰਹੇ ਆ ਵੀ ਮੰਨੇ ਨੇ ਜੇ ਕੰਮ ਕੀਤੇ ਤਾਂ ਕੋਲੋਂ ਜਿੰਨੇ ਜੋਗਾ ਸੀ ਓਨੇ ਪੈਸੇ ਖਰਚ ਕੇ ਜਿਹੜੇ ਇਲਾਕੇ ਦੇ ਕੰਮ ਆ ਉਹ ਕਰਵਾਏ।
ਮੰਨਾ, ਜਿਸ ਤਰ੍ਹਾਂ ਤੁਹਾਡਾ ਕਹਿਣਾ ਕਿ ਤੁਸੀਂ ਬਹੁਤ ਸਾਰੇ ਕੰਮ ਕੀਤੇ ਇਸ ਵਾਰਡ ਵਿੱਚ ਰਹਿ ਕੇ, ਲੋਕਾਂ ਨੇ ਫਿਰ ਦੁਬਾਰਾ ਤੁਹਾਨੂੰ ਜਿਸ ਤਰ੍ਹਾਂ ਇੱਕ ਕਹਿ ਲਓ ਕਿ ਮੌਕਾ ਵੀ ਦਿੱਤਾ, ਤੇ ਇੱਕ ਜਿਸ ਤਰ੍ਹਾਂ ਤੁਸੀਂ ਪਹਿਲੇ ਅਕਾਲੀ ਦਲ ਦੀ ਪਾਰਟੀ ਦੇ ਵੱਲੋਂ ਇਲੈਕਸ਼ਨ ਲੜੇ ਸੀ, ਹੁਣ ਤੁਸੀਂ ਆਮ ਆਦਮੀ ਪਾਰਟੀ ਦੇ ਵੱਲੋਂ ਲੜ ਰਹੇ ਹੋ, ਕਿਉਂਕਿ ਸੇਵਾ ਤਾਂ ਦੇਖੋ ਤੁਸੀਂ ਉਹਦੇ ਵਿੱਚ ਵੀ ਰਹਿ ਕਰ ਸਕਦੇ ਹੋ। ਇਸ ਦਾ ਕੀ ਕਾਰਨ ਰਿਹਾ ਕਿ ਤੁਸੀਂ ਜਿਹੜੀ ਪਾਰਟੀ ਜਿਹੜੀ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਆਏ?
ਦੇਖੋ, ਉਹਦੇ ਬਹੁਤ ਸਾਰੇ ਕਾਰਨ ਬਣ ਜਾਂਦੇ ਆ। ਕਈ ਵਾਰ ਵਰਕਰਾਂ ਦੀ ਕਦਰ ਨਹੀਂ ਹੁੰਦੀ, ਉਸ ਕਰਕੇ ਵਰਕਰ ਜਿਹੜਾ ਮਾਯੂਸ ਹੋ ਜਾਂਦਾ। ਤੇ ਦੂਜੀ ਗੱਲ, ਆਮ ਆਦਮੀ ਪਾਰਟੀ ਨੇ ਯੂਥ ਨੂੰ ਬਹੁਤ ਪ੍ਰਮੋਟ ਕੀਤਾ। ਬਾਕੀਆਂ ਜਿੰਨੀਆਂ ਵੀ ਪਾਰਟੀਆਂ ਸੀ, ਚਾਹੇ ਉਹ ਅਕਾਲੀ ਦਲ ਸੀ, ਚਾਹੇ ਉਹ ਕਾਂਗਰਸ ਸੀ, ਉਹ ਅਹੁਦੇਦਾਰ ਜਾਂ ਕੋਈ ਚੇਅਰਮੈਨ ਉਦੋਂ ਲਾਉਂਦੇ ਸੀ ਜਦੋਂ ਅਖੀਰਲੇ 3 ਮਹੀਨੇ ਸਰਕਾਰ ਦੇ ਰਹੇ ਹੁੰਦੇ ਸੀ। ਤੇ ਸਾਡੇ ਲੁਧਿਆਣੇ ਦੇ ਵਿੱਚ ਤਰਸੇਮ ਸਿੰਘ ਭਿੰਡਰ ਨੂੰ ਲੁਧਿਆਣਾ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਬਣਾਇਆ ਗਿਆ। ਸਰਕਾਰ ਬਣਦੇ ਸਾਰ ਆਮ ਲੋਕਾਂ ਨੂੰ ਚੇਅਰਮੈਨ ਬਣਾਇਆ ਗਿਆ, ਗਰੀਬਾਂ ਦੀ ਬਾਂਹ ਫੜੀ ਗਈ ਹੈ 300 ਯੂਨਿਟ ਬਿਜਲੀ ਫ੍ਰੀ ਦੇ ਕੇ। ਇਹੋ ਜਿਹੇ ਬਹੁਤ ਸਾਰੇ ਕੰਮ ਆ ਜੋ ਆਮ ਆਦਮੀ ਪਾਰਟੀ ਲੋਕਾਂ ਦੇ ਹਿੱਤਾਂ ਦੇ ਵਿੱਚ ਕਰ ਰਹੀ ਹੈ, ਉਸ ਨੂੰ ਦੇਖਦੇ ਹੋਏ ਅਸੀਂ ਸ਼ਾਮਲ ਹੋਏ ਹਾਂ। ਤੇ ਇਸ ਦਾ ਇੱਕ ਹੋਰ ਵੀ ਬੈਨੀਫਿਟ ਹੋਊਗਾ ਲੋਕਾਂ ਨੂੰ। ਦੇਖੋ, ਆਪੋਜੀਸ਼ਨ ਦੇ ਵਿੱਚ ਕਿਤੇ ਨਾ ਕਿਤੇ ਕੰਮ ਰੁਕਦੇ ਆ। ਅੱਜ ਸਰਕਾਰ ਦੇ ਵਿੱਚ ਆ, ਜੇ ਸਰਕਾਰ ਦੇ ਵਿੱਚ ਆ, ਮੇਰੇ ਵਾਰਡ ਦੇ ਵਿੱਚ ਇੱਕ ਇਹੋ ਜਿਹਾ ਕੰਮ ਸੀ ਜੋ ਮੈਂ ਕਰਨਾ ਚਾਹੁੰਦਾ ਸੀ, ਜੋ ਰਹਿ ਗਿਆ ਸਰਕਾਰ ਨਾ ਹੋਣ ਕਰਕੇ। ਇਲਾਕੇ ਦੇ ਵਿੱਚ ਤਾਰਾਂ ਦਾ ਜਾਲ ਸੀ ਮੁਹੱਲਿਆਂ ਦੇ ਵਿੱਚ, ਤੇ ਉਹ ਮੇਰੀ ਪ੍ਰਾਇਓਰਟੀ ਹੋਊਗੀ ਵੀ ਬਣਦੇ ਸਾਰ ਜਿਹੜਾ ਤਾਰਾਂ ਦਾ ਜਾਲ ਹੈ ਮੁਹੱਲਿਆਂ ਦੇ ਵਿੱਚ, ਉਹ ਹਟਾਇਆ ਜਾਵੇ। ਇਹੋ ਜਿਹੇ ਬਹੁਤ ਸਾਰੇ ਕੰਮ ਆ ਜੋ ਕਰਾਂਗੇ। ਤੇ ਸਭ ਤੋਂ ਵੱਡੀ ਗੱਲ, ਜਿਹੜੇ ਸਾਡੇ ਵਾਰਡ ਦੇ ਵਿੱਚ ਕਾਂਗਰਸ ਨੇ ਉਮੀਦਵਾਰ ਭੇਜਿਆ, ਉਹ ਸਾਡੇ ਵਾਰਡ ਦਾ ਰਹਿਣ ਵਾਲਾ ਨਹੀਂ। 95% ਲੋਕ ਉਹਨੂੰ ਨਹੀਂ ਜਾਣਦੇ ਹੋਣਗੇ, ਤੇ ਉਹ ਕਿਸ ਮੂੰਹ ਨਾਲ ਸਾਡੇ ਵਾਰਡ ਦੇ ਵਿੱਚ ਆ ਕੇ ਵੋਟ ਮੰਗੂਗਾ, ਜਿਹੜਾ ਕਦੇ ਸਾਡੇ ਵਾਰਡ ਦੇ ਵਿੱਚ ਵਿਚਰਿਆ ਨਹੀਂ, ਕਦੇ ਆਇਆ ਨਹੀਂ, ਕਦੇ ਦੁੱਖ ਸੁੱਖ ਦੇ ਵਿੱਚ ਨਹੀਂ ਆਇਆ। ਉਹਨਾਂ ਨੂੰ ਮੇਰੀ ਲੋਕਾਂ ਨੂੰ ਅਪੀਲ ਹੈ, ਵਾਰਡ ਵਾਸੀਆਂ ਨੂੰ ਅਪੀਲ ਹੈ ਵੀ ਉਹਨਾਂ ਨੂੰ ਸਬਕ ਸਿਖਾਓ ਵੀ ਵਾਰਡ ਤੋਂ ਬਾਹਰ ਦਾ ਉਮੀਦਵਾਰ ਨਹੀਂ ਚੱਲੂਗਾ। ਉਹ ਚੱਲੂਗਾ ਜਿਹਨੇ ਸਾਡੀ ਸੇਵਾ ਕੀਤੀ, ਜਿਹੜਾ ਸਾਡੇ ਵਿੱਚ ਰਿਹਾ, ਜਿਹੜਾ ਸਾਡੇ ਵਿੱਚ ਆਇਆ ਗਿਆ, ਜਿਹੜਾ ਸਾਡੇ ਸੁੱਖ ਦੁੱਖ ਦਾ ਸਾਥੀ ਬਣਿਆ, ਉਹ ਚੱਲੂਗਾ। ਤੇ ਜਿਹੜਾ ਭਾਜਪਾ ਦਾ ਉਮੀਦਵਾਰ ਆ, ਉਹ ਕਦੇ ਮੈਂ ਸਮਝਦਾ ਵੀ ਈਸਾ ਨਗਰੀ ਦੇ ਵਿੱਚ ਤਾਂ ਉਹਨੂੰ ਸ਼ਾਇਦ ਥੋੜ੍ਹੇ ਬਹੁਤ ਲੋਕ ਜਾਣਦੇ ਹੋਣ, ਕਿਉਂਕਿ ਉੱਥੇ ਦਾ ਰਹਿਣ ਵਾਲਾ, ਇੱਕ ਦੋ ਗਲੀਆਂ ਜਾਣਦੇ ਹੋਣ, ਪਰ ਵਾਰਡ ਤੋਂ ਬਾਹਰ ਕਦੇ ਉਹ ਵਿਚਰਿਆ ਨਹੀਂ ਹੋਣਾ। ਇਸ ਕਰਕੇ ਲੋਕ ਬਹੁਤ ਸਿਆਣੇ ਆ, ਜੋ ਲੋਕ ਫੈਸਲਾ ਲੈਣਗੇ ਮੈਂ ਸਮਝਦਾ ਉਹ ਸਾਡੇ ਹੱਕ ਦੇ ਵਿੱਚ ਹੋਊਗਾ। ਇਸ ਵਾਰ ਹਨੇਰੀ ਚੱਲ ਰਹੀ ਹੈ, ਇਸ ਵਾਰ ਮੈਂ ਸਮਝਦਾ ਵੀ ਤਕਰੀਬਨ 80% ਵੋਟ ਇੱਕ ਪਾਸੇ ਪੈਣੀ ਹੈ ਤੇ ਲੋਕਾਂ ਦਾ ਇੱਕ ਪਾਸੜ ਫੈਸਲਾ ਆਊਗਾ।
ਮੰਨਾ ਜੀ, ਇਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਕੰਮ ਵੀ ਤੁਸੀਂ ਬਹੁਤ ਸਾਰੇ ਕਰਾਏ, ਬਹੁਤ ਸੇਵਾ ਵੀ ਕੀਤੀ ਵਾਰਡ 'ਚ ਰਹਿ ਕੇ, ਹੁਣ ਵੀ ਤੁਸੀਂ ਕਹਿ ਰਹੇ ਹੋ ਸੇਵਾ ਕਰਾਂਗੇ, ਲੇਕਿਨ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਤੁਸੀਂ ਪਾਰਟੀ ਚੇਂਜ ਕਰਕੇ ਸੇਵਾ ਕਰ ਰਹੇ ਹੋ, ਲੇਕਿਨ ਇਹਦੇ ਵਿੱਚ ਤੁਹਾਨੂੰ ਵਾਰਡ ਵਿੱਚ ਕਿਸ ਤਰ੍ਹਾਂ ਹੁੰਗਾਰਾ ਮਿਲ ਰਿਹਾ? ਤਾਂ ਦੂਜੇ ਪਾਸੇ ਗੱਲ ਕੀਤੀ ਜਾਵੇ, ਕੁਛ ਜਿਹੜੀਆਂ ਮਹਿਲਾਵਾਂ ਨੇ ਜਿਨ੍ਹਾਂ ਨੂੰ ਨਾਰਾਜ਼ਗੀ ਆਮ ਆਦਮੀ ਪਾਰਟੀ ਤੋਂ ਕਿ ਸਾਨੂੰ 1000 ਰੁਪਏ ਦਾ ਵਾਅਦਾ ਕੀਤਾ ਸੀ ਲੇਕਿਨ ਬਿਜਲੀ ਤਾਂ ਫ੍ਰੀ ਮਿਲ ਗਈ, ਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਜਿਹੜਾ ਪਾਰਟੀ ਚੇਂਜ ਕੀਤੀ ਹੈ, 95% ਲੋਕਾਂ ਨੇ ਮੈਨੂੰ ਇਹ ਸ਼ਾਬਾਸ਼ੀ ਦਿੱਤੀ ਵੀ ਤੂੰ ਬਹੁਤ ਵਧੀਆ ਡਿਸੀਜਨ ਲਿਆ, ਅਸੀਂ ਬਹੁਤ ਦੇਰ ਤੋਂ ਚਾਹੁੰਦੇ ਸੀ ਵੀ ਤੂੰ ਇਸ ਪਾਰਟੀ ਦੇ ਵਿੱਚ ਆਉਂਦਾ। 95% ਲੋਕਾਂ ਦੇ, ਤੁਸੀਂ ਮੇਰੀ ਫੇਸਬੁੱਕ ਦੇ ਉੱਤੇ ਪੋਸਟਾਂ ਦੇਖ ਲਓ, ਲੋਕਾਂ ਨੇ ਇੰਨਾ ਹੁੰਗਾਰਾ ਦਿੱਤਾ। ਹਲੇ ਮੈਂ ਡਰਦਾ ਸੀ ਵੀ ਲੋਕ ਕਿਤੇ ਇਸ ਗੱਲ ਦਾ ਬੁਰਾ ਨਾ ਮਨਾਉਣ, ਪਰ ਲੋਕਾਂ ਨੇ ਕਿਹਾ ਵੀ ਤੂੰ ਜਿਹੜਾ ਫੈਸਲਾ ਕੀਤਾ ਇਹ ਅੱਜ ਲੋੜ ਸੀ, ਸਮੇਂ ਦੀ ਲੋੜ ਸੀ ਤੇਰੇ ਲਈ ਤੇ ਸਾਡੇ ਲਈ। ਸਰਕਾਰ ਦੇ ਵਿੱਚ ਤੇਰਾ ਹੋਣਾ ਬਹੁਤ ਜ਼ਰੂਰੀ ਸੀ। ਜਿਹੜੇ 2-4 ਕੰਮ ਰਹਿ ਗਏ, ਕਿਉਂਕਿ ਅਸੀਂ 90% ਕੰਮ ਕੀਤੇ ਆ, ਜਿਹੜੇ 2-4% ਕੰਮ ਰਹਿ ਗਏ ਉਹ ਹੁਣ ਸਰਕਾਰ ਦੇ ਵਿੱਚ ਅਸੀਂ ਕਰਾਉਣ ਦੇ ਨਾਲ ਪ੍ਰਬੰਧ ਹੋਵਾਂਗੇ ਤੇ ਐਮਐਲਏ ਸਾਹਿਬ ਦਾ ਸਹਿਯੋਗ ਬਹੁਤ ਵੱਡਾ ਸਾਨੂੰ।
ਮਤਲਬ ਹਜ਼ਾਰ ਹਜ਼ਾਰ ਰੁਪਏ ਜਿਹੜਾ ਕਹਿ ਰਹੇ ਵੱਲੋਂ ਕਿਹਾ ਗਿਆ ਸੀਐਮ ਵੱਲੋਂ, ਤੇ ਉਹ ਹਜ਼ਾਰ ਹਜ਼ਾਰ ਰੁਪਏ ਆਏਗਾ ਮਹਿਲਾਵਾਂ ਦੇ ਖਾਤੇ 'ਚ?
ਬਿਲਕੁਲ ਆਊਗਾ। ਬਿਲਕੁਲ ਆਊਗਾ ਜੀ। ਜਿਹੜੀ ਜੇ ਇੱਕ ਗਰੰਟੀ ਪੂਰੀ ਕੀਤੀ ਹੈ ਤਾਂ ਜਿਹੜੀ ਦੂਜੀ ਗਰੰਟੀ ਹੈ ਇਹ ਵੀ 100% ਪੂਰੀ ਹੋਊਗੀ। ਬਿਲਕੁਲ, ਹਲੇ ਸਰਕਾਰ ਨੂੰ 2 ਜਾਂ 2.5 ਸਾਲ ਹੋਏ ਆ। ਦੇਖੋ, ਸਰਕਾਰ ਨੇ ਇਹ ਕਿਹਾ ਸੀ ਵੀ ਅਸੀਂ ਤਿੰਨੇ ਗਰੰਟੀਆਂ ਆਪਣੀ ਟਰਮ ਦੇ ਵਿੱਚ ਪੂਰੀਆਂ ਕਰਾਂਗੇ।
ਇੱਕ ਮੰਨਾ, ਜਿਸ ਤਰ੍ਹਾਂ ਨਸ਼ਿਆਂ ਦੇ ਉੱਤੇ ਗੱਲ ਕੀਤੀ ਜਾਂਦੀ ਕਿ ਕੋਈ ਵੀ ਸਰਕਾਰ ਅਗਰ ਸੱਤਾ ਜਾਂਦੀ ਹੈ ਕਿ ਨਸ਼ੇ ਮੁਕਤ ਪੰਜਾਬ ਬਣਾਵਾਂਗੇ, ਲੇਕਿਨ ਉਹ ਜਿਹੜੇ ਵਾਅਦੇ ਹੈ, ਦਾਅਵੇ ਹੈ, ਉਹ ਖੋਖਲੇ ਨਜ਼ਰ ਆਉਂਦੇ ਆ।
ਮੇਰਾ ਆਮ ਆਦਮੀ ਪਾਰਟੀ ਦੇ ਵਿੱਚ ਆਉਣ ਦਾ ਇੱਕ ਬਹੁਤ ਵੱਡਾ ਕਾਰਨ ਇਹ ਰਿਹਾ ਵੀ ਜਿਹੜਾ ਸਾਡੇ ਹਲਕਾ ਸੈਂਟਰਲ ਦੇ ਐਮਐਲਏ ਅਸ਼ੋਕ ਪਰਾਸ਼ਰ ਬਿਲਕੁਲ ਨਸ਼ੇ ਦੇ ਸਖਤ ਖਿਲਾਫ ਹੈ। ਮੈਨੂੰ ਬਾਕੀ ਜਗ੍ਹਾ ਨਹੀਂ ਪਤਾ, ਪਰ ਮੈਨੂੰ ਇਹ ਗੱਲ ਪਤਾ ਵੀ ਹਲਕਾ ਸੈਂਟਰਲ ਦੇ ਵਿੱਚ ਨਸ਼ਾ ਵਿਕਣਾ ਬੰਦ ਹੋ ਗਿਆ। ਹਲਕਾ ਸੈਂਟਰਲ ਦੇ ਵਿੱਚ ਜਿਹੜੇ ਨਸ਼ਾ ਵੇਚਦੇ ਸੀ ਉਹਨਾਂ ਨੂੰ ਇਹ ਜਗ੍ਹਾ ਛੱਡਣੀ ਪਈ। ਹਲਕਾ ਸੈਂਟਰਲ ਦੇ ਵਿੱਚ ਹੁਣ ਨਸ਼ੇੜੀਆਂ ਦੀ ਕੋਈ ਥਾਂ ਨਹੀਂ ਰਹੀ। ਇਸ ਕਰਕੇ ਇਹ ਬਹੁਤ ਵੱਡਾ ਕਾਰਨ ਰਿਹਾ। ਜੇ ਹਲਕਾ ਸੈਂਟਰਲ ਦੇ ਵਿੱਚ ਵੀ ਹੋਇਆ ਤਾਂ ਪੂਰੇ ਪੰਜਾਬ ਦੇ ਵਿੱਚ ਵੀ ਇਹ ਹੋਊਗਾ।
ਸੋ ਇਹ ਸਨ ਸਾਡੇ ਨਾਲ ਗੱਲਬਾਤ ਕਰ ਰਹੇ ਵਾਰਡ ਨੰਬਰ 78 ਤੋਂ ਮਨਪ੍ਰੀਤ ਸਿੰਘ ਮੰਨਾ ਜੀ, ਜਿਨ੍ਹਾਂ ਦਾ ਕਹਿਣਾ ਕਿ ਅਸੀਂ ਪਹਿਲੇ ਵੀ ਜਿਹੜੀ ਲੋਕਾਂ ਦੇ ਇਸ ਵਾਰਡ ਦੀ ਸੇਵਾ ਕਰਦੇ ਰਹੇ ਤੇ ਹੁਣ ਵੀ ਸੇਵਾਵਾਂ ਜਿਹੜੀਆਂ ਉਹ ਇਸੇ ਤਰ੍ਹਾਂ ਸਾਡੀਆਂ ਨਿਰੰਤਰ ਜਾਰੀ ਰਹਿਣਗੀਆਂ। ਹੁਣ ਦੇਖਣਾ ਇਹ ਹੋਏਗਾ ਕਿ ਜਿਹੜੀ ਆਉਣ ਵਾਲੀ 21 ਤਰੀਕ ਨੂੰ ਤੁਸੀਂ ਜਿਹੜਾ ਇਹਨਾਂ ਦਾ ਵਿਸ਼ਵਾਸ ਦੇ ਉੱਤੇ ਕਿੰਨਾ ਕੁ ਖਰੇ ਉਤਰਦੇ ਹੋ। ਹੋਰ ਵੀ ਵਧੇਰੇ ਅਪਡੇਟ ਲਈ ਜੁੜੇ ਰਹੋ ਸਾਡੇ ਚੈਨਲ PEHLI AWAAZ LIVE ਦੇ ਨਾਲ। ਮੈਂ ਕਪਿਲ ਕਤਿਆਲ।